ਲਓ ਵੀ ਮਿੱਤਰੋ, ਆਹ ਬੱਕਰੀ ਦਾ ਸੌਦਾ ਹੋ ਗਿਆ surewla bakramandi ਤੇ। ਤੇ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਨੀ ਸੀ। ਬਹੁਤ ਚੰਗੀ ਕੱਦ ਕਾਠ ਵਾਲੀ ਬੱਕਰੀ ਸੀ ਇਹ ਤੇ ਝੋਕ ਤੋਂ ਲਿਆਈ ਸੀ ਬਾਈ। ਬਾਈ ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਆ ਬਾਈ ਜੀ? ਕੌਣੀ। ਕਿੰਨੇ ਦੀ ਲੈ ਲਈ ਬੱਕਰੀ ਬਾਈ? ਠੀਕ ਆ, ਲਿਖਾਈ ਲਖੂਈ ਹੋ ਗਈ ਬਾਈ? ਪੈਸੇ ਜਾਂਦੇ ਰਹੇ? ਲਓ ਵੀ, ਇਹ ਆਹ ਬਾਈਆਂ ਨੇ ਲਿਆਂਦੀ ਸੀਗੀ ਝੋਕ ਪਿੰਡ ਤੋਂ। ਬਹੁਤ ਚੰਗੀ ਬੱਕਰੀ ਆ ਦੋਸਤੋ, ਕੱਦ ਕਾਠ ਚੰਗਾ ਹੈ। ਚੰਗੀਆਂ ਨਸਲਾਂ ਦੋਸਤੋ ਤਿਆਰ ਕਰਨ ਦੇ ਲਈ ਇਹੋ ਜਿਹੀਆਂ ਬੱਕਰੀਆਂ ਇੱਥੇ surewla bakramandi ਤੇ ਆਉਂਦੀਆਂ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਇੱਥੇ ਪਹੁੰਚਣ ਦੇ ਲਈ ਤੇ ਤੁਹਾਡਾ ਬਾਈ ਜੀ ਬੱਕਰੀ ਖਰੀਦਣ ਦੇ ਲਈ।
ਅੱਜ ਬਈ ਕਪਤਾਨ ਨੇ ਮਾਲ ਲਿਆ 50 60 ਨਗ।
1000 ਬੜਾ ਯਾਰ।
ਉਹ ਗਿਣਨੇ ਪਹਿਲਾਂ।
ਇਹ 8 ਹੈ।
ਗਿਣਤਾ ਨਹੀਂ। ਉਹ ਮੈਂ ਗਿਣ ਕੇ ਫੜਾ ਦਿੰਦਾ।
ਗਿਣ ਮੈਂ।
ਉਹ ਗਿਣ ਤਾਂ ਸਹੀ।
ਕਿੰਨੇ ਦੀ ਹੋ ਗਈ? 9000। ਦੋਵੇਂ ਜਾਨਵਰ 9000 ਜੋੜਾ 9000 ਦਾ ਯਾਰ।
ਨਹੀਂ ਚਲੀ ਜਾਂਦਾ ਮੈਂ ਤੇ ਪਾਲਾ।
ਚੱਲ ਗਏ ਚੱਲ।
ਲਿਆ ਕੁਛ ਅੱਜ? ਕੀ ਗੱਲ ਆ? ਹੂੰ। ਲਓ ਵੀ ਮਿੱਤਰੋ, ਦੋ ਨਗ ਬਰਬਰੀ ਦੇ ਬਾਈ ਲੈ ਕੇ ਆਇਆ ਰਸ਼ਨਾ ਤੇ ਆਪਾਂ ਗੱਲ ਕਰਦੇ ਆਂ।
ਚੱਕ ਇੱਧਰ।
ਬਾਈ, ਕਿਹੜਾ ਪਿੰਡ ਆਪਣਾ?
ਲਾਲ ਬਾਈ ਜੀ।
ਲਾਲ ਬਾਈ। ਤੇ ਬਾਈ, ਘੋਨੇ ਬੱਕਰੇ ਦਾ ਕੀ ਮੁੱਲ ਆ?
26,000 ਹੋਵੇ ਮੁੱਲ।
ਮਾਨਤਾਨ ਹੋ ਜਾਊਗਾ?
ਕਰ ਦਿਆਂਗੇ।
ਤੇ ਬਾਈ, ਆ ਸਿੰਗਾਂ ਵਾਲੇ ਦਾ?
ਇਹਦਾ 16,000 ਹੋਵੇ।
16,000 ਚੋਂ ਮਾਨਤਾਨ।
ਕਰ ਦਿਆਂਗੇ।
ਜਿਵੇਂ ਲਾਏ ਉਵੇਂ ਨਹੀਂ ਸੂਤ।
ਉਵੇਂ ਨਹੀਂ ਹੁੰਦਾ।
ਓ ਸਰਦਾਰ ਬੰਦਾ ਜਾਣਦੇ ਗੱਡੀਆਂ ਵਾਲੇ ਦੇ ਆਖਣ ਨੂੰ ਯਾਰ।
ਨਹੀਂ, ਨਹੀਂ ਹੁੰਦਾ, ਨਹੀਂ ਹੁੰਦਾ।
ਹੈਂ? ਉਹ ਤੂੰ ਇਹਦੀ ਫੀਸ ਚੋਂ ਬਣਾ ਲੇਗਾ।
ਉਹ ਨਹੀਂ। ਉਹ ਕੀ ਲਾਇਆ ਤੂੰ ਇਹਦਾ?
ਮੈਂ ਮਾਝੀ ਲਾਇਆ ਯਾਰ।
ਇਹ ਕੀ ਬੋਲਦਾ?
ਇਹ ਅਸਰ ਤੋਂ ਉੱਤੇ ਬੋਲਦਾ।
ਸਾਡੇ
ਇਸੇ ਦੇ ਹੱਥ 'ਚ ਹੀ ਰਹਿ ਜਾਣਾ।
ਨਾਲੇ ਆ ਬਾਈਆਂ ਨੇ ਸੇਲ ਨਹੀਂ ਕਰਨਾ ਕਿ ਇਹਦੇ ਵੇਚਣ
ਜਿਹਦੇ ਹੱਥ 'ਚ ਆ ਉਸੇ ਦੇ ਹੱਥ 'ਚ ਹੀ ਰਹਿ ਜਾਣਾ। ਬੋਲ।
ਅਸਰ ਦਾ ਨਾ ਕਾਇਮ ਨਹੀਂ ਹੋਣਾ।
ਅਸਰ ਦਾ ਨਹੀਂ ਯਾਰ।
ਹੁੰਦਾ ਹੀ ਨਹੀਂ, ਮੈਂ ਕਿਹਾ ਅਸਰ ਦਾ ਵੀ ਨਹੀਂ ਹੁੰਦਾ।
ਅੱਛਾ ਆਇਆ ਆਖਿਆ ਨਾ ਨਾ ਹੀ ਆਖਿਆ ਹੀ ਆਖਿਆ ਨਹੀਂ ਆਖਿਆ ਸਰਦਾ ਵੀ।
ਮੈਂ ਹੈ ਅਸਰ ਦਾ ਵੀ ਨਹੀਂ ਹੁੰਦਾ। ਮੈਂ ਕਿਹਾ
ਯਾਰ, ਭਾਅ ਬਾਜ਼ਾਰ ਨਾ ਦੇ ਬਾਈ ਯਾਰ। ਵੇਖ ਲਾ, ਪੈਸੇ ਬਹੁਤ ਆ। ਲਓ ਵੀ ਮਿੱਤਰੋ, ਦੋ ਬੱਕਰੇ ਆ ਬਾਈ ਕੋਲੇ, ਸੂਰੇ ਵਾਲਾ ਮੰਡੀ ਤੇ ਲਿਆਇਆ ਸੀਗਾ।
ਏਕਲਾ ਦਾ ਲੈ ਆ ਯਾਰ, ਲਾਸਟ ਹੀ ਆਣਾ।
ਹੈਂ?
ਵੇਖ ਲੈ ਚੱਲਦਾ ਵੇ।
ਜਾਂ ਸਾਢੇ ਮਾਝੀ ਦਾ ਹੋ ਗਿਆ ਯਾਰ।
ਨਹੀਂ ਹੁੰਦਾ,
ਵੇਖ ਯਾਰ, ਮੈਂ ਪੁੱਛਦਾ ਵੀ ਨਹੀਂ, ਕੱਢ ਪੈਸੇ ਨਵੇੜੋ ਕਰੇ।
ਨਹੀਂ ਨਹੀਂ ਹੁੰਦਾ,
8,500 ਦਾ ਕਰਤਾ ਬਾਈ, ਦੇ ਦੇ ਬਾਈ ਯਾਰ।
ਨਹੀਂ ਨਹੀਂ ਹੁੰਦਾ ਬਾਬਾ। ਚਿੱਟੀ ਅਖਰਾ ਬੱਕਰਾ
ਹਾਂ ਬਾਈ, ਹਜੇ ਚੱਲੀ ਜਾਂਦਾ ਸੌਦਾ। ਬਾਈ ਪਵਨ ਕੋਲੇ ਆ ਇਹ, ਹੈ ਬਾਈ ਰਸ਼ਨੇ ਕੋਲੇ ਤੇ ਬਾਈ ਪਵਨ ਕੋਲੇ, ਹੋ ਸਕਦਾ ਜਾਂਦਾ ਰਵੇ।
ਵਾਲੇ ਨੂੰ
ਸਾਰਾ ਕੁਝ ਛੱਡ ਕੇ ਬਾਈ ਨੇ ਮਿੱਤਰਤਾ ਵਿਖਾਈ ਆ ਬਾਈ ਰਸ਼ਨੇ ਨੇ। ਬਾਈ ਨੇ ਸਾਨੂੰ ਪੈਸਿਆਂ ਦੀ ਗੱਲ ਨਹੀਂ, ਮੋਹ ਮੁਹੱਬਤ ਨਾਲ ਬੱਕਰਾ ਦਿੱਤਾ ਬਾਈ ਪਵਨੇ ਨੂੰ। ਆ ਚਿੱਟਾ ਬੱਕਰਾ ਬਾਈ ਯਾਰ, ਇੰਨੇ ਚਿਰ ਦੀ ਇਹਨਾਂ ਨਾਲ ਲਿਹਾਜ਼ ਆ, ਕਦੇ ਫਰਕ ਨਹੀਂ ਪਿਆ ਗਿਆ ਕਿਸੇ ਵੀ ਰੁਪਈਏ ਦਾ ਵੀ।
ਬਾਈ ਨੇ ਪੈਸੇ ਵੀ ਲਏ, ਬਾਈਆਂ ਦਾ ਆ ਜਾਣਗੇ।
ਜਿਵੇਂ ਗੱਲ ਕਹਿੰਦੇ ਉਵੇਂ ਸਿਰੇ ਲਾਈ ਦੀ ਆ। ਤੇ ਬਾਈ ਅੱਜ ਵੀ ਖੁਸ਼ ਆ, ਠੀਕ ਆ ਨਾ?
ਖੁਸ਼ ਆ, ਖੁਸ਼ ਆ ਕੋਈ ਚੱਕਰ ਨਹੀਂ,
ਇਹ ਘਰੇ ਹੀ ਆ, ਜਦੋਂ ਮਰਜ਼ੀ ਤੇਰਾ ਹੀ ਆ, ਜਦੋਂ ਮਰਜ਼ੀ ਲੈ ਜੀ। ਹਾਂ, ਕੋਈ ਗੱਲ ਨਹੀਂ ਬਾਈ। ਇਹ ਬਾਈ ਜੀ ਬੱਕਰਾ ਅਸੀਂ ਕਰਤਾ, ਪਰ ਰੇਟ ਨਹੀਂ ਅਸੀਂ ਦੱਸਣਾ, ਸਾਡੇ ਨਾਲ ਲਿਹਾਜ਼ ਆ ਦੋਨਾਂ ਤਰ੍ਹਾਂ ਦੀ, ਤੇ ਇਸ ਪਰਦੇ ਨਾਲ ਹੀ ਕਰਤਾ।
ਇਹ ਪੜਦਾ ਹੀ ਰਹੂਗਾ।
ਤੇ ਬਾਈ ਆਇਆ ਸੀਗਾ ਸਾਡਾ ਭਲਵਾਨ ਆ ਖੋਖਰ ਤੋਂ, ਤੇ ਇਹਨੇ ਬਾਈ ਸੌਦਾ ਮੁਕਾਤਾ ਸੀ, ਕਿਸੇ ਨੇ ਨਹੀਂ ਇਹਨਾਂ ਦੀ ਗੱਲ ਸਿੱਟੀ। ਠੀਕ ਆ ਭਲਵਾਨ ਜੀ? ਠੀਕ ਆ ਬਾਈ। ਮੁੱਲ ਪੁੱਛੋ, ਪਿੰਡ ਪੁੱਛੋ। ਬਾਈ ਕਿਹੜਾ ਪਿੰਡ ਆ?
ਸਰ ਜੀ।
ਫਕਰਸਰ ਥੇੜੀ।
ਹਾਂਜੀ, ਤੇ ਰਸਤਾ ਇਹਦਾ ਪਤਾ ਫਿਰ ਮੇਰਾ।
ਕਿਵੇਂ?
ਠੀਕ ਹੈ, ਜਾਣ ਸੀ ਮਾਮੇ ਆਈ ਮੁੱਲ ਵਾਲਾ ਤਾਂ ਨਹੀਂ ਕਰ ਲਿਆ?
ਹਾਂ, ਚੰਗੀ ਤਰ੍ਹਾਂ ਨਹੀਂ, ਨਹੀਂ ਕਹਿ ਲੱਗਦਾ ਇਹ ਯਾਰ ਦਾਣਾ ਪਾਇਆ ਸੀ, ਹੁਣ ਉਹ ਖਾਧਾ ਨੇ।
ਆਹੀ ਪਾਇਆ ਉਹਦੇ।
ਨੀਟੇ ਵੀ ਚੰਗੀ ਤਰ੍ਹਾਂ ਆਪਣੇ ਚੰਗਾ ਗੇੜਾ ਉਹਨਾਂ ਨੇ।
ਜਾਇਜ਼ ਹੀ ਗੱਲ ਕਰ ਲੈ ਫਿਰ, ਰਸਤਾ ਦੀ ਗੱਲ।
ਲਓ ਬਾਈ, ਆਮਣਾ ਧੂੜਕੋਟ ਵਾਲਾ ਸੌਦਾ ਕਰਦਾ, ਤੇ ਬਾਈ ਦਾ ਪਿੰਡ ਆ ਫਕਰਸਰ ਥੇੜੀ। ਬਾਈ ਨੇ 20,000 ਮੰਗਿਆ ਬੱਕਰੀ ਦਾ।
20,000 ਬਾਈ ਨੇ ਮੰਗਿਆ।
ਚੰਗਾ,
ਮੰਗੀ ਆ, ਨਾ ਮਰਜ਼ੀ ਮੰਗੀ ਹੈ।
ਹੁਣ ਤਾਂ ਤੂੰ ਹੀ ਦੱਸ ਦੇ ਮੰਗਦਾ।
ਮੈਂ ਬੱਕਰੇ ਮੈਂ ਤੇਰਾ ਵੀ ਕੋਈ ਗੱਲ ਨਹੀਂ ਦੱਸ।
ਐ ਨੂੰ ਨਾਲ ਹੋ ਜਾ ਬਾਬੂ, ਨਾਲ ਇੱਥੇ ਨਾਲ ਹੋ ਖਾਂ।
ਜਾਇਜ਼ ਹੀ ਦੱਸ ਦੇ ਲਵਾਂ ਅਸੀਂ ਬੱਕਰਾ ਹੁਣ ਵੇਚੀ ਇਹਨੇ ਕਹਾ ਵੀ ਆਪਾਂ ਬੱਚਾ ਆਪਾਂ ਵੇਚਣਗੇ।
ਦੱਸ।
ਉਹ ਤੂੰ ਦੱਸ ਦੇ ਪਹਿਲਾਂ ਛੰਡ ਤੇ ਦੱਸਣ ਨੂੰ ਮੈਨੂੰ ਨੌਕ ਤਾਂ ਫਿਰ ਕੀ ਮੈਂ ਤੂੰ ਦੱਸੂ ਵੀ ਕੋਈ ਰਾਹ ਵੀ ਤੇ ਨਹੀਂ।
ਬਸ ਮੈਂ ਤੈਨੂੰ ਦੱਸਦਾ ਨਹੀਂ, ਜੇ ਤੈਨੂੰ ਨੌ ਦੀ ਤੈਨੂੰ ਨੌ
ਕੋਈ 5 ਲਾਉਂਦਾ, ਕੋਈ 10 ਲਾਉਂਦਾ, ਕੋਈ 15, ਕੋਈ 9 10 ਲਾਈ ਚਲੋ ਜਿਵੇਂ
ਮੈਂ ਤੈਨੂੰ ਮੈਂ ਤੈਨੂੰ ਕੀ ਕਹਾਂ, ਬੰਦਾ ਨੇ ਫਿਰ ਦੱਸ ਦੇ ਛੰਡ ਕੇ ਦੱਸ ਗਿਆ ਵੀ ਤੂੰ ਕੱਚੇ ਨੂੰ
ਹਾਂ ਹਾਂ, ਬਸ ਜਦੋਂ ਤੂੰ ਦੱਸ ਹੀ ਤਾਂ ਰਿਸ਼ਤੇਦਾਰੀ ਦੀ ਗੱਲ ਹੈ, ਲੈ ਜਾ ਯਾਰ ਤੂੰ। ਨਹੀਂ ਤੈਨੂੰ
ਪਾਇਆ ਤੂੰ ਲੈ ਗਿਆ ਵੀ ਆਪਦੇ ਕਹਿਣਾ। ਮੈਂ ਦੱਸ ਦੇ ਛੰਡ ਕੇ ਤੂੰ ਆਪ ਹੀ ਦੱਸ ਦੇ।
ਬਸ ਮੈਂ ਦੱਸਤਾ ਤੂੰ 1000 ਘੱਟ ਦੇ ਦੇ ਯਾਰ।
ਚੱਲ ਲਾ
ਕੀ ਕਰੀ ਜਾਂਦਾ, ਰੂਹ ਹੀ ਲੈ ਜਾ ਯਾਰ।
ਯਾਰ ਮੈਨੂੰ ਤਾਂ ਬਾਈ ਜਿੰਨੇ ਉਹਨੇ ਕਹਿਤਾ ਮੈਂ ਤੈਨੂੰ ਲਾ ਤੇ। ਹੁਣ ਮੈਂ ਕਿੱਥੋਂ 15,000 ਕਹਿਦਾ ਮੁੜ ਕੇ ਅਗਲਾ ਮੈਨੂੰ ਸਾਈਡ ਬਹੁਤ ਚੱਕ
ਮੈਂ ਤਾਂ ਯਾਰ ਮੈਂ ਤਾਂ ਰਿਸ਼ਤੇਦਾਰੀ ਦੇ ਕਰਕੇ ਮਾਨ ਰੱਖਿਆ ਯਾਰ। ਆ ਤੇਰੇ ਸਾਹਮਣੇ ਹੈ ਜੋ ਕੁਛ ਵੀਰੇ।
ਕੀ ਇਹਦੇ ਲੇਵੇ
ਤੁਹਾਡੇ ਸਾਹਮਣੇ ਆ ਬਾਈ, ਜਿਹੜਾ ਕੁਛ ਆ ਹੈਗਾ ਫਰਕ ਜਿੰਨਾ ਕੁ
ਹੋਰ ਕਿੰਨੇ ਦੀ ਆ ਫਿਰ
ਯਾਰ ਬਾਈ ਤੋਂ ਪੁੱਛਣਾ ਕਿੰਨੇ ਲਾਏ ਗਏ, ਉਹਦੇ ਕੋਲੇ ਲੱਗ ਗਏ ਯਾਰ।
ਉਹ ਮੰਡੀ ਯਾਰ ਲੱਗੀ ਸਾਨੂੰ ਵੀ
ਹਾਂ
ਬਾਈ? ਯਾਰ
ਲੱਗੀ ਆ।
ਭਰਾ ਸਨ
ਆਪਾਂ ਇੱਕ ਦੂਜੇ ਤੋਂ ਪੁੱਛ ਕੇ ਸੌਦਾ ਕਰੀਏ ਤਾਂ ਹੋਈ ਖੜੇ ਫਿਰ ਸੌਦੇ।
ਨਹੀਂ ਸਹੀ ਗੱਲ ਆ ਫਿਰ ਯਾਰ।
ਅਸੀਂ ਤਾਂ ਵੀਡੀਓ ਬਣਾਉਣ ਵਾਲੇ ਆ ਬਾਈ ਯਾਰ।
ਜੇ ਆਪਾਂ ਇੱਕ ਦੂਜੇ ਤੋਂ ਪੁੱਛ ਕੇ ਸੌਦੇ ਕਰੀਏ ਫਿਰ ਤਾਂ ਸੌਦੇ ਹੋਏ ਹੀ ਖੜੇ ਆ।
ਆ ਫਿਰ ਨਾ ਹੀ ਕਰੀ ਜਾਂਦਾ, ਫਿਰ 9 ਦੀ ਬੱਕਰੀ ਮਿਲੂ ਯਾਰ, ਕਮਾਲ ਕਰੀ ਜਾਂਦਾ।
ਫਿਰ 20,000 ਦੀ ਵੀ ਨਹੀਂ ਬਾਈ ਯਾਰ, ਗੁੱਸਾ ਕੋਈ ਕਰਦਾ?
ਤੇ ਨਹੀਂ 20 ਦੀ ਮੈਂ ਤੈਨੂੰ 1000 ਘੱਟ ਕਹਿਤਾ ਫਿਰ ਹਾਂ ਕਰ ਲਾ।
ਤੂੰ 1000 ਹੋਰ ਲੈ ਲੈ ਜਾਂ 9 ਤੋਂ, ਜਾਂ ਤੂੰ 1000 ਘੱਟ ਕਹਤਾ ਲੈ
ਨਹੀਂ ਐਵੇਂ ਲੈ ਲਓ ਯਾਰ।
ਜਾਂ 10 ਦੀ ਹੋ ਗਈ ਬਾਈ ਯਾਰ।
ਜਾਂ 10 ਦੀ ਹੋ ਗਈ।
ਨਹੀਂ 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 ਵੀਰੇ, ਨਹੀਂ ਨਹੀਂ
ਫਿਰ ਧਨ ਦਾ ਧਨ ਮੰਗ, ਧਨ ਦਾ ਧਨ ਵਿਕੂਗਾ। ਨਾ ਮੈਨੂੰ 10 ਦੀ ਮਿਲੇ, ਨਾ ਤੇਰੀ 20,000 ਦੀ 18,000 ਦੀ ਹੈ।
ਨਹੀਂ ਵੀਰੇ,
ਜਿੰਨੇ ਦਾ ਧਨ ਉਹਨੇ ਦਾ ਵਿਕੂਗਾ। 20 ਬੰਦੇ ਖੜੇ, ਧਨ ਤੋਂ ਬਿਨਾਂ ਤੂੰ ਵੀ ਨਹੀਂ ਦਿੰਦਾ, ਅਸੀਂ ਵੀ ਨਹੀਂ ਜਾ ਸਕਦੇ। ਕੁਛ ਨਹੀਂ, ਸੂਣ ਵਾਲੀ ਹੈ ਇਹ।
ਫਿਰ ਤੂੰ ਜੇ ਫੋਨ ਵਾਲੀ ਹੱਥ ਤੱਕ ਲਊਗੀ
ਤਾਂ ਕਰ ਲੈ
ਬਾਈ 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 ਬਾਈ
ਯਾਰ, ਤੂੰ ਹੀ ਦੱਸਣਾ ਹੁਣ ਤਾਂ।
ਆਪਾਂ ਵੀ ਵੇਚਣਾ ਬੰਦਾ ਕੋਈ ਜਾਇਜ਼ ਗੱਲ।
ਨਹੀਂ, ਤੁਸੀਂ ਦੱਸਣਾ ਵੀ ਇਦੋਂ ਘੱਟ ਆਪਾਂ ਦੇਣੀ ਹੀ ਨਹੀਂ।
ਸਾਈਡ ਤੇ
1000 ਘੱਟ ਦੇ, ਤੈਨੂੰ ਦੱਸਿਆ ਸੀ।
15,000 ਤੋਂ ਥੱਲੇ ਆ ਜੀ ਬੱਕਰੀ ਵੇਚਣੀ।
ਫਿਰ ਤਾਂ ਫੇਰ ਤਾਂ ਪੱਕੇ ਲੱਗ
ਆਪਾਂ ਉਹਦਾ ਗੱਲਾਂ ਸਿੱਧੀਆਂ, ਐਵੇਂ ਮੱਥਾ
ਚੰਗਾ
10
ਮਾਰਨਾ ਕੋਈ ਫਾਇਦਾ
ਕਹਿ
10 10 10
ਨਹੀਂ।
ਦੇਣਾ ਉਹ ਆਂਦਾ ਪੰਜ ਬੱਕਰੇ ਵੱਢਣੇ ਆ ਕੰਜਰਾਂ ਦਾ।
11,000 ਦੀ ਬੱਕਰੀ
ਜੇ ਤੂੰ ਮੰਨਦਾ
ਅੱਛਾ ਪੁੱਛ ਲੈਣਾ।
ਹੋਰ ਫਿਰ ਕਿੰਨੇ ਦੀ?
17,000 ਦੀ ਲੈ ਜਾ ਲੈ।
17 ਵਾਲੇ ਰਾਹ ਛੱਡ, ਮੈਂ ਤੈਨੂੰ ਪਹਿਲੇ ਦੇ
ਠੀਕ ਆ,
ਥੱਲੇ ਆ ਕੇ ਗੱਲ ਕਰ ਜੇ ਵੇਚਣੀ ਆ ਫੇਰ ਤੈਨੂੰ ਦੱਸੀਏ।
15,000 ਤੋਂ ਵਿੱਚ ਆਏਗਾ ਤਾਂ ਸੌਦਾ ਹੋਊਗਾ, ਨਹੀਂ ਵੀ ਲਈ ਫਿਰ ਆਪਦਾ। ਆਪਾਂ ਨਹੀਂ ਕਹਿੰਦੇ ਤੈਨੂੰ ਹੋ ਕੇ ਨਹੀਂ ਲਿਆਣੀ ਦਿੱਤੋ ਆਪਾਂ।
17 ਦੀ ਲੈ ਜਾ ਲੈ। ਆ ਵੀ ਤੂੰ ਕਹਿੰਦਾ ਯਾਰ ਵੀਡੀਓ ਨਾ ਲੱਗੇ।
ਤੇ ਮੈਂ ਤੈਨੂੰ ਕੱਚੇ ਲਾਏ ਨਹੀਂ, ਆਪਾਂ 15 ਗੱਲ ਥੱਲੇ ਗੱਲ ਜੇ ਵੇਚਣੀ ਤੈਨੂੰ ਆਪਾਂ ਵੀ ਵੇਚਣ ਵਾਲੇ ਬੰਦੇ ਹੋ ਜੀ ਗੱਲ।
15 ਦੇ ਵਿੱਚ ਆ
ਚੱਲ ਪਾ ਦੇ ਬਾਈ ਰਾਹ ਯਾਰ।
ਬਸ ਮੈਂ ਤਾਂ ਰਾਹ ਪਤਾ ਤੇ ਇਹਨਾਂ ਨਹੀਂ ਪਾਉਣਾ ਯਾਰ।
ਨਹੀਂ, ਰਾਹ ਤਾਂ ਫੇਰ ਹੀ ਪਊ ਜੀ, ਕੋਈ ਰਾਹ ਵਾਲੀ ਗੱਲ ਦੱਸੋਗੇ ਜੀ।
ਹੈਗਾ ਕਿ ਨਹੀਂ ਬਾਈ?
ਉਹ ਇਸ ਤੋਂ ਸੱਟਾ ਤਾਂ ਮੇਰੇ ਘਟੀ ਹੋਈ ਵਧੀਆ ਫਿਰ ਤਾਂ।
ਸੌਦਾ ਤਾਂ ਹੋਇਆ ਹੀ ਕਰਨੇ ਕਰਿਆ ਹੀ ਹੋਣਾ।
ਲੈ ਮਾਰ ਦੇਣਾ ਫਿਰ ਯਾਰ, ਰੱਖ ਕੇ ਪੂਰੇ 12,000 ਦੀ ਹੋ ਗਈ।
ਤੇ ਨਹੀਂ ਨਹੀਂ ਵੀਰੇ, ਨਹੀਂ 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 ਬਾਈ, ਨਹੀਂ ਨਹੀਂ ਨਹੀਂ
ਤੈਨੂੰ ਕਹਿੰਦੇ ਛੱਡ ਦੇ ਫਿਰ, ਲੈ ਹੁਣ ਬਸ, ਹੁਣ ਤਾਂ ਛੱਟ ਮਾਰਦੀ ਅੰਕਲ।
ਠੀਕ ਆ, ਆਪਾਂ ਵੀ ਵੇਚਣੀ।
ਕਿੰਨੇ ਦਾ ਕਰਤਾ?
ਦੇਖੋ 12,000 ਕਹਤਾ ਯਾਰ ਪੂਰਾ।
ਠੀਕ ਆ ਬਾਈ, ਸਮਝ ਗਿਆ ਨਾ
ਵੇਖ ਲੈ, ਇਹ ਚਿੱਤ ਮੰਨਦਾ ਤਾਂ ਲਿਖਾ
ਬਾਈ। ਕੀ ਆਂਦਾ
ਨਿਬੇੜ ਦੇ ਕੰਮ ਨਾ ਐਵੇਂ ਟਾਈਮ ਖਰਾਬ ਕਰ।
ਮੈਂ 16 ਦੀ ਕਹਿਤਾ ਯਾਰ।
ਬਾਈ ਨੇ 16,000 ਰੁਪਏ ਦੀ ਕਹਿਤਾ ਬਾਈ।
16,000।
ਬਾਈ 16 ਤੇ ਆ ਗਿਆ ਤੇ 20 ਮੰਗਦਾ।
15 ਥੱਲੇ ਆ ਕੇ 10,000 ਵੀ ਜੇ ਵੇਚਣੀ ਆ ਬਾਈ ਯਾਰ।
ਬਾਹਲੀ ਲੀਕ ਨਹੀਂ ਮਾਰਦਾ, ਕੋਈ 50 ਘੱਟ ਦੇ 16 ਤੋਂ।
30 50 ਦਾ ਵੀ ਅੰਕਲ ਮਹਿੰਗੀ ਖਾਣਾ
50 ਦੀ ਦਿੰਦਾ ਬਾਈ ਦੋ ਹੀ ਹੱਥਾਂ।
ਦੋ ਪੰਜਾਹ ਦਾ ਨਾ ਇਹ ਮਹਿੰਗੀ ਹੋਵੇ ਨਾ ਇਹ ਸਸਤੀ। ਮਰਦੇ ਦੋ ਤਾਂ ਜਦੋਂ 1000 ਹਜ਼ਾਰ ਰੁਪਏ।
ਕੀ ਕਹਿਦਾ ਆਪਣੇ ਬਾਈ?
12,000 ਕਹਤਾ ਬਾਈ ਯਾਰ।
ਉਹ 12 ਲਾਦਾ, ਮੈਂ ਤਾਂ ਬੋਲਿਆ ਵੀ
ਜਾ ਯਾਰ ਲਿਖਾਈ ਕਰਾ ਲਓ ਜੇ ਹੋ ਗਿਆ।
ਆ ਯਾਰ ਤੇਰੀ ਜ਼ਬਾਨ ਨੂੰ ਫੁੱਲ ਵੀ ਚੜਾ।
ਜਾ ਬਾਈ ਗਿਣੋ ਪੈਸੇ। ਬਾਈ ਅਸੀਂ ਪਾਸੇ ਖੜੇ ਬਾਈ 100 200 ਹੀ ਪਾ ਸਕਦੇ ਆ।
ਉਹ ਅੰਕਲ ਗਾਂ ਵੇਚਣੀ ਆ, ਬੜਕ ਤਾਂ ਮਾਰ ਰਹੇ ਗਾਂ, ਬੜਕ ਆਪਦੀ ਨਹੀਂ ਵੱਜਣੀ ਮੁੜ ਕੇ।
ਵਰਕ ਥੱਲੋਂ ਅੰਕਲ ਖਰਾਬ ਹੋਇਆ ਖੜਾ ਕੰਮ, ਨਹੀਂ ਤਾਂ ਵਰਕ ਮਾਰ ਹਰੇਕ ਬੰਦਾ ਆ ਗਿਆ ਘਰ ਦਾ ਲੈਣੀਆਂ, ਬੰਦਾ ਹਰੇਕ ਆ ਗਿਆ ਨਾ ਥਾਂ ਜਾ ਕੇ ਨਿੱਕਾ ਬਾਈ ਇੱਕ।
ਗਾਂ ਅਸੀਂ ਵੇਚਣੀ ਆ, ਰੌਲਾ ਹੀ ਆ ਨਾ। ਗਾਂ ਅਸੀਂ ਮੇਲਾ ਬੜਕ ਗਾਂ ਨਹੀਂ
ਹੁਣ ਆਪਾਂ ਤਾਂ ਜਿਹੜੇ ਲੈਣ ਤੁਹਾਨੂੰ ਤਾਂ ਪਤਾ
ਬਾਈ ਯਾਰ ਤੇਰੇ ਘਰ ਦੀ ਚੀਜ਼ ਆ, ਸੋਨਾ ਮੰਨਦੇ ਆ। ਉਹਨੇ 10 ਰੁਪਏ ਉਹਨੇ ਵੀ ਕਮਾਉਣੇ ਆ, ਠੀਕ ਆ।
ਗਾਂ ਸਾਨੂੰ 500-1000 ਬਣਾ ਫਿਰ ਕੀ ਫਾਇਦਾ 2000
ਜੇ ਉਹਨੂੰ ਘਾਟਾ ਪਏਗਾ ਤਾਂ ਉਹਦੇ ਸਾਰਾ।
ਵੇਖ ਲੈ ਬਾਈ ਨਾ ਮੋੜ
ਜਾਇਜ਼ ਹੀ ਲੈ ਜਾਣਾ।
ਤੇ ਜਾਇਜ਼ ਲਾ ਤੇ ਆਪਾਂ ਵੀ ਗਾਂ ਵੇਚਣੀ ਆ।
ਕਰੀ ਆਇਆ ਜੀ ਕਰੀ ਯਾਰ, ਹੁਣ ਕੋਈ ਕੱਟ ਛੱਡੀ ਅਸੀਂ।
ਲਓ ਵੀ 12,500 ਦਾ, 12,000 ਦਾ ਸੌਦਾ ਡਨ ਹੋ ਗਿਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਦੋਸਤੋ। ਕਾਲੇ ਰੰਗ ਦੇ ਛਿੰਭ ਹੋਣ, ਉਹ ਵੀ ਮੱਖੀ 'ਚ ਨਹੀਂ ਬੋਲਿਆ ਜਾਂਦਾ।
ਠੀਕ ਹੈ, ਠੀਕ ਹੈ। ਹਾਂ, ਮੱਖੀ ਕਾਲੀ ਹੁੰਦੀ ਹੈ। ਚਲ ਪੁੱਛ ਉਹਨਾਂ ਨੂੰ ਬਈ ਵੇਚਣੀ ਆ।
ਕਿਹਦੇ ਕੋਲੇ ਬਾਈ ਇਹ? ਆਪਣੇ ਕੋਲੇ ਆ? ਕਿਹੜਾ ਪਿੰਡ ਆ? ਲਾਲ ਬਾਈ। ਇਲਾਕੇ ਬੜੇ ਭੈੜੇ ਚੋਂ ਆ।
ਹਾਂ।
ਨਾ ਸੁਣ ਕੇ ਡਰ ਲੱਗਦਾ ਲਾਲ ਬਾਈ ਵਾਲਿਆਂ ਦਾ। ਕਿਉਂ ਬਈ, ਮੁੱਲ ਸੁਣ ਕੇ ਤਾਂ ਡਰਾਂਗੇ। ਦੱਸੀ ਕੀ ਮੁੱਲ ਆ?
ਮੁੱਲ 15,000।
ਗੱਬਣਾ?
ਗੱਬਣ ਪੱਠ।
ਗਾਰੰਟੀ?
ਗਾਰੰਟੀ ਚੈੱਕ ਕਰੀਏ ਸਾਰਿਆਂ ਨੇ, ਐਵੇਂ ਗੱਬਣ ਆਈ। ਬਾਕੀ ਤੁਸੀਂ ਬੰਦਾ ਇਹਦਾ
ਤੇਰੇ ਕੋਲੋਂ ਲੈਣੀ ਆ ਅਗਲੇ ਨੇ, ਅਗਲੇ ਨੇ ਨਹੀਂ।
ਜਾਣੀ ਦੀ ਚੈੱਕ ਪਾਸ ਆ।
ਕਿਉਂ ਬਾਈ,
ਅੱਠ ਦਾ ਗੱਬਣ ਆਈ, ਹਰ ਇੱਕ ਬੰਦਾ ਦੱਸੀ ਜਾਂਦਾ।
ਕਿੰਨੇ ਚਿਰ ਦੀ ਆ?
ਇਹ ਹੋਊਗੀ 2.5 ਕੁ ਮਹੀਨਿਆਂ ਦੀ ਗੱਭਣ ਜੀ। ਤਿੰਨਾਂ ਦੀ ਨਹੀਂ ਹੋਈ ਹਜੇ, ਤਿੰਨਾਂ ਤੋਂ ਮਰਦੀ ਆ, ਦੋਵਾਂ ਤੋਂ।
ਲੈਣਾ ਤੂੰ 20 ਸਾਲ ਨਹੀਂ ਲੈਂਦਾ। ਲਓ ਵੀ ਬਾਈ ਆਇਆ ਲਾਲ ਬਾਈ ਤੋਂ ਤੇ 2.5 ਮਹੀਨੇ ਦੀ ਗੱਭਣ ਪਾਠਾ, 15,000 ਰੁਪਿਆ ਮੁੱਲ ਕੀਤਾ
ਦਿਨਾਂ ਦੇ ਹੁੰਦੀ ਤਾਂ ਲੈ ਤੇ ਮਾਨਤਾਨ ਕਰ ਦੇਣਗੇ।
ਤੇ ਮਾਨਤਾਨ ਇਹਦੇ ਚ ਹੋ ਜਾਊਗਾ। ਜੇ ਕੋਈ ਵੀਰ ਸੌਦਾ ਕਰਦਾ ਤਾਂ ਤੁਹਾਨੂੰ ਲਾਈਵ ਦਿਖਾਵਾਂਗੇ।